ਕੋਟਕਪੂਰਾ ਅਨਾਜ ਮੰਡੀ ਦਾ ਜੀ ਮੁੱਖ ਗੇਟ ਆ, ਕੰਡਾ ਲੱਗਿਆ ਜੀ। ਆਹ ਮਾਰਕੀਟ ਕਮੇਟੀ ਦਾ ਦਫ਼ਤਰ ਹੈ ਜੀ ਮੇਨ। ਆਹ ਮਾਰਕੀਟ ਕਮੇਟੀ ਕੋਟਕਪੂਰਾ ਦਾ ਦਫ਼ਤਰ ਹੈ। ਆਹ ਮੇਨ ਕੰਡਾ ਲੱਗਾ ਜੀ। ਕੰਡੇ ਤੋਂ ਬਾਅਦ ਆਹ ਕੰਡਾ ਲੱਗਾ ਜੀ। ਆਹ ਕੰਡੇ ਤੋਂ ਬਾਅਦ ਜੀ ਆਹ ਦਰਖਤ ਹੈ, ਜਿਹੜੇ ਪਿਛਲੇ ਲੰਮੇ ਸਮੇਂ ਤੋਂ ਇੱਥੇ ਦਰਖਤ ਲੱਗੇ ਆ ਵਿਚਾਰੇ। ਆਹ ਪੰਜ ਛੇ ਤੇ ਹੜੰਬੇ ਲੱਗੇ ਆ ਜੀ। ਫੱਕ ਕੱਢਣ ਦੇ ਚੱਕਰ ਦੇ ਵਿੱਚ ਹੜੰਬੇ ਮਾਰਕੀਟ ਕਮੇਟੀ ਦੇ ਗੇਟ ਦੇ ਮੂਹਰੇ, ਮੁੱਖ ਗੇਟ ਤੇ ਲਾਏ ਗਏ ਆ। ਆਹ ਮੁੱਖ ਗੇਟ ਹੈ ਜੀ। ਆਹ ਹੜੰਬੇ ਲਾ ਤੇ ਜੀ। ਆ ਦਰਖਤਾਂ ਦਾ ਤੁਸੀਂ ਵੇਖੋ ਕੀ ਹਾਲ ਆ। ਦਰਖਤਾਂ ਦੇ ਮੂਹਰੇ, ਜਿਵੇਂ ਕਹਿੰਦੇ ਆ ਨਾ, ਦਰਖਤਾਂ ਦੇ ਮੂਹਰੇ ਫੱਕ ਦਾ ਇੱਕ ਪਹਾੜ ਜੇ ਬਣਾਤੇ ਬਹੁਤ। ਆਹ ਦੇਖੋ ਜੀ, ਤੁਹਾਨੂੰ ਦਿਖਾਉਂਦੇ ਆ, ਪਹਾੜ ਜੇ ਬਣ ਗਏ, ਦਰਖਤਾਂ ਦੇ ਮੂਹਰੇ ਲੱਗੇ ਆ। ਆ ਜਿੰਨੀ ਧੂੜ ਉਡਾਉਂਦੇ ਆ, ਨਾ ਪ੍ਰਸ਼ਾਸਨ ਧਿਆਨ ਦੇ ਰਿਹਾ, ਨਾ ਡਿਪਟੀ ਕਮਿਸ਼ਨਰ ਫਰੀਦਕੋਟ ਇਸ ਵੱਲ ਧਿਆਨ ਦਿੰਦਾ। ਆ ਦਰਖਤਾਂ ਦਾ ਹਾਲ ਵੇਖ ਲਓ। ਪ੍ਰਦੂਸ਼ਣ ਬੋਰਡ ਨੂੰ ਵੀ ਧਿਆਨ ਦੇਣਾ ਚਾਹੀਦਾ। ਇਹ ਤੋਂ ਗਾਂਹ ਇੱਧਰ ਦੇ ਸਬਜ਼ੀ ਮੰਡੀ ਆ, ਜਿੱਥੋਂ ਮਾਰਕੀਟ ਕਮੇਟੀ ਨੂੰ ਚੌਗੁਣੀ ਆਮਦਨ ਹੁੰਦੀ ਆ। ਆ ਇੱਥੋਂ ਚੌਗੁਣੀ ਆਮਦਨ ਹੁੰਦੀ ਆ। ਮਾਰਕੀਟ ਕਮੇਟੀ ਕੋਟਕਪੂਰਾ ਨੂੰ ਫੀਸ ਆਉਂਦੀ ਆ, ਪਰ ਇੱਧਰ ਦੀ ਹਰੇਕ ਲੰਘਦਾ। ਆ ਜਿਹੜੇ ਹੜੰਬੇ ਲਾਤੇ ਇੱਥੇ ਸਿਰਫ ਫੱਕ ਦੇ ਚੱਕਰ 'ਚ, ਵੀ ਫੱਕ ਦੀ ਸੰਭਾਲ ਹੋ ਜੇ, ਫੱਕ ਦੇ ਚੱਕਰ। ਦਰਖਤਾਂ ਦਾ ਵੇਖੋ ਕੀ ਹਾਲ ਹੋ ਗਿਆ। ਆ ਦਰਖਤਾਂ ਦੇ ਟਿੱਬੇ ਵਾਂਗੂ ਜਿਹੜੇ ਫੱਕ ਦੇ ਢੇਰ ਲਾਤੇ ਆ ਲੱਗ ਰਹੇ ਜੀ। ਬੇਰੋਕ ਚੱਲ ਰਹੇ ਆ, ਨਾ ਮਾਰਕੀਟ ਕਮੇਟੀ ਕੋਟਕਪੂਰਾ ਧਿਆਨ ਦੇ ਰਹੀ ਆ। ਆ ਕਿੰਨੇ ਆ ਢਿੱਗ ਲੱਗੇ ਆ। ਆ ਦੇਖੋ, ਹੜੰਬੇ ਲੱਗੇ ਵੇ ਆ। ਕਿੰਨੀ ਝਾੜ ਫੂਕ ਚੋਂ ਨਿਕਲਦੀ ਆ ਸਿੱਧੀ। ਇੱਥੋਂ ਘੱਟੋ ਘੱਟ ਡੇਲੀ ਤਾਂ ਹਜ਼ਾਰਾਂ ਲੋਕ ਲੰਘਦੇ ਆ, ਵਹੀਕਲ ਲੰਘਦੇ ਆ ਸੈਂਕੜੇ, ਪਰ ਕਿਸੇ ਦਾ ਵੀ ਕੋਈ ਧਿਆਨ ਨਹੀਂ। ਆ ਕੰਡਾ ਜਿਹੜਾ ਇੱਥੋਂ ਤੋਲ ਤਲਈਆ ਹੁੰਦਾ ਹਰੇਕ ਫਸਲ ਦਾ। ਆ ਮਾਰਕੀਟ ਕਮੇਟੀ ਕੋਟਕਪੂਰਾ ਦਾ ਗੇਟ ਆ। ਇੱਥੋਂ ਆ ਫੱਕ ਦਾ ਵੇਖੋ, ਆ ਦਰਖਤਾਂ ਦਾ ਹਾਲ ਦੇਖ ਲਓ ਜੀ। ਇੱਕ ਪਾਸੇ ਵਾਤਾਵਰਨ ਨੂੰ ਬਚਾਉਣ ਦੀਆਂ ਗੱਲਾਂ ਕੀਤੀਆਂ ਜਾਂਦੀਆਂ, ਦਰਖਤ ਹਰ ਮਨੁੱਖ ਨੂੰ ਲਾਉਣ ਲਈ ਕਿਹਾ ਜਾਂਦਾ, ਪਰ ਆਹ ਦਰਖਤ ਨਹੀਂ ਖਰਾਬ ਹੋ ਰਹੇ। ਆਹ ਫੱਕ ਦੇ ਨਾਲ ਦਰਖਤ ਕਿੰਨੇ ਖਰਾਬ ਹੋ ਰਹੇ ਆ, ਹੜੰਬੇ ਬੇਖੌਫ ਚੱਲ ਰਹੇ ਆ, ਜਦ ਕਿ ਮਾਰਕੀਟ ਕਮੇਟੀ ਕੋਟਕਪੂਰਾ ਦੀ ਹਦੂਦ ਦੇ ਸਾਹਮਣੇ। ਮਾਰਕੀਟ ਕਮੇਟੀ ਕੋਟਕਪੂਰਾ ਦੇ ਜਿਹੜੇ ਅਨਾਜ ਮੰਡੀ ਕੋਟਕਪੂਰਾ ਦੀ ਗੱਲ ਕਰੀਏ ਤਾਂ ਜਿਹੜੇ ਵੀ ਹੜੰਬੇ ਚੱਲਦੇ ਆ, ਅਨਾਜ ਮੰਡੀ ਕੋਟਕਪੂਰਾ ਦੀ ਹਦੂਦ ਚੋਂ ਬਾਹਰ ਚੱਲਦੇ ਆ ਅਨਾਜ ਮੰਡੀ ਚੋਂ, ਪਰ ਇੱਥੇ ਲੱਗੇ ਆ, ਚੱਲ ਰਹੇ ਆ ਉਵੇਂ। ਆ ਕਿੰਨੇ ਲੋਕ ਲੰਘਦੇ ਆ, ਜਿੰਨੀ ਝਾੜ ਫੂਸ ਲੰਘਦੀ ਆ, ਸਾਰੇ ਫੱਕ ਪੈ ਰਹੀ ਆ ਲੋਕਾਂ ਦੇ। ਆ ਦਰਖਤ ਖਰਾਬ ਹੋ ਰਹੇ ਆ। ਆ ਦਰਖਤਾਂ ਦੇ ਵੇਖੋ ਕਿੰਨੇ ਢੇਰ ਲਾਤੇ, ਦਰਖਤਾਂ ਦੇ ਨਾਲ ਕਿੰਨੀ ਫੱਕ ਦੇ ਢੇਰ ਲੱਗੇ ਹੋਏ।